ਗੁਰੂ ਰੂਪ ਸਾਜੀ ਨਿਵਾਜੀ ਸਤ ਸੰਗਤ ਜੀ, ਗੱਜ ਕੇ ਗਜਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਨਾ ਆਪ ਸੰਗਤ ਨਾਲ, ਖਾਸ ਕਰਕੇ ਨੌਜਵਾਨ ਬੱਚਿਆਂ ਨਾਲ, ਉਹਨਾਂ ਨੂੰ ਇਹ ਬੇਨਤੀ ਕਰਨੀ ਕਿ ਤੁਸੀਂ ਇੱਕ ਮੰਦਬੁੱਧੀ ਬੰਦੇ ਨੂੰ ਹੀਰੋ ਬਣਾ ਕੇ ਉਹ ਤੋਂ ਧੀਆਂ ਭੈਣਾਂ ਦੀਆਂ ਗਾਲਾਂ ਲੈਂਦੇ ਆ, ਵੀ ਕਿੱਡੀ ਕੁ ਚੰਗੀ ਗੱਲ ਆ। ਪਹਿਲਾਂ ਤਾਂ ਮੈਂ ਇਸ ਕਤੀੜ ਦੀਆਂ ਤੁਹਾਨੂੰ ਗਾਲਾਂ ਸੁਣਾ ਦਿਆਂ ਵੀ ਕਿਵੇਂ ਗਾਲਾਂ ਕੱਢਦਾ ਇਹ।
ਭਈਏ ਦੀ ਵੀਡੀਓ ਸੁਣ ਕੇ ਤੇ ਦੱਸੀਂ ਮੈਨੂੰ। ਆ ਬਾਈ, ਇਹਦੀ ਭੈਣ ਦੀ ਬਣਾ ਕੇ ਨਾ ਵੀਡੀਓ ਫੁੱਲੀ ਹੋਣ ਡਿਆ ਪਾਈਂ। ਜਿੱਥੋਂ ਦੀ ਹੈਗੀ ਆ ਨਾ ਝੂਠ। ਜਵਾਈ ਆ।
ਤੇ ਜਿਹੜੇ ਬੰਦੇ ਇਸ ਕਤੀੜ ਕੋਲੋਂ ਧੀਆਂ ਭੈਣਾਂ ਮਿਲਾਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲਾਹਨਤੀਓ, ਇਸ ਗੰਦ ਬੰਦੇ ਕੋਲੋਂ ਧੀਆਂ ਭੈਣਾਂ ਨੂੰ ਗਾਲਾਂ ਕਿਉਂ ਕਢਾਉਂਦੇ ਆ? ਧੀਆਂ ਭੈਣਾਂ ਦਾ ਕੀ ਕਸੂਰ ਆ? ਇਹ ਸਾਲਾ ਮੰਦਬੁੱਧੀ ਚਵਲ ਬੰਦਾ ਹੈ, ਕਿੰਨਾ ਗੰਦ ਬਕਦਾ ਹੈਗਾ ਤੇ ਲੋਕਾਂ ਨੇ ਇਹਨੂੰ ਗੰਦ ਦੇ ਟੋਕਰੇ ਨੂੰ ਸਿਰ ਚੱਕਿਆ ਹੋਇਆ ਹੈ। ਤੇ ਮੈਂ ਇਸ ਨਸਲ ਜਿਹੇ ਨੂੰ ਕਹਿ ਦੇਵਾਂ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਹਾਸੇ ਖੇਡੇ ਜੇ ਵੀਡੀਓ ਪਾਉਣੀ ਆ ਪਾਇਆ ਕਰ, ਠੀਕ ਆ। ਜਿਹੜੀਆਂ ਤੂੰ ਗਾਲਾਂ ਕੱਢਦਾ ਨਾ, ਜਿੱਦੇ ਟੱਕਰ ਗਿਆ ਤੇਰੇ ਜੂਤ ਫੇਰਾਂਗੇ। ਤੂੰ ਗਾਲਾਂ ਕੱਢਦਾ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਨੂੰ ਬਹੁਤ ਜ਼ਿਆਦੇ। ਵੀ ਤੂੰ ਮਜ਼ਾਕ ਕਰਨਾ, ਤੂੰ ਮਜ਼ਾਕ ਦਾ ਤੂੰ ਕਾਰਟੂਨ ਹੈਗਾ, ਠੀਕ ਆ, ਲੋਕ ਤੈਨੂੰ ਦੇਖ ਕੇ ਹੱਸਦੇ ਆ, ਠੀਕ ਆ, ਪਰ ਚਵਲ ਜਹਾਨ ਦਿਆ ਬੰਦਾ, ਤੂੰ ਗਾਲਾਂ ਇੰਨੀਆਂ ਗੰਦੀਆਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੇ ਜਿਹੜੇ ਆ ਚੈਨਲ ਤੇ ਇਹਨੂੰ ਪ੍ਰਮੋਟ ਕਰਦੇ ਆ, ਆ ਗੰਦ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਇਹਨੂੰ ਨਾ, ਠੀਕ ਆ, ਤੁਸੀਂ ਵੀਡੀਓ, ਤੁਹਾਡਾ ਕੋਈ ਪੇਜ ਚਲਾਇਆ ਹੋਇਆ, ਇਹਦੀ ਵਜ੍ਹਾ ਕਰਕੇ ਤੁਹਾਨੂੰ ਚਾਰ ਪੈਸੇ ਬਣਦੇ ਆ, ਉੱਥੋਂ ਤੱਕ ਸੀਮਿਤ ਰਹੋ। ਇਸ ਗੰਦ ਨੂੰ ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਨਾ ਕਢਾਓ ਇਸ ਕਤੀੜ ਤੋਂ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵੀਡੀਓ ਬਣਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਇਸ ਕਤੀੜ ਤੋਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ ਗਾਲਾਂ ਕੱਢਣ ਬਹਿੰਦਾ ਇਹ, ਐਡਾ ਗੰਦ ਬੰਦਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਜੀ ਨਿਵਾਜੀ ਸਤ ਸੰਗਤ ਜੀ, ਗੱਜ ਕੇ ਗਜਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਨਾ ਆਪ ਸੰਗਤ ਨਾਲ, ਖਾਸ ਕਰਕੇ ਨੌਜਵਾਨ ਬੱਚਿਆਂ ਨਾਲ, ਉਹਨਾਂ ਨੂੰ ਇਹ ਬੇਨਤੀ ਕਰਨੀ ਕਿ ਤੁਸੀਂ ਇੱਕ ਮੰਦਬੁੱਧੀ ਬੰਦੇ ਨੂੰ ਹੀਰੋ ਬਣਾ ਕੇ ਉਹ ਤੋਂ ਧੀਆਂ ਭੈਣਾਂ ਦੀਆਂ ਗਾਲਾਂ ਲੈਂਦੇ ਆ, ਵੀ ਕਿੱਡੀ ਕੁ ਚੰਗੀ ਗੱਲ ਆ। ਪਹਿਲਾਂ ਤਾਂ ਮੈਂ ਇਸ ਕਤੀੜ ਦੀਆਂ ਤੁਹਾਨੂੰ ਗਾਲਾਂ ਸੁਣਾ ਦਿਆਂ ਵੀ ਕਿਵੇਂ ਗਾਲਾਂ ਕੱਢਦਾ ਇਹ।
ਭਈਏ ਦੀ ਵੀਡੀਓ ਸੁਣ ਕੇ ਤੇ ਦੱਸੀਂ ਮੈਨੂੰ। ਆ ਬਾਈ, ਇਹਦੀ ਭੈਣ ਦੀ ਬਣਾ ਕੇ ਨਾ ਵੀਡੀਓ ਫੁੱਲੀ ਹੋਣ ਡਿਆ ਪਾਈਂ। ਜਿੱਥੋਂ ਦੀ ਹੈਗੀ ਆ ਨਾ ਝੂਠ।
ਜਵਾਈ ਆਪ।
ਤੇ ਜਿਹੜੇ ਬੰਦੇ ਇਸ ਕਤੀੜ ਕੋਲੋਂ ਧੀਆਂ ਭੈਣਾਂ ਮਿਲਾਉਂਦੇ ਆ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਲਾਹਨਤੀਓ, ਇਸ ਗੰਦ ਬੰਦੇ ਕੋਲੋਂ ਧੀਆਂ ਭੈਣਾਂ ਨੂੰ ਗਾਲਾਂ ਕਿਉਂ ਕਢਾਉਂਦੇ ਆ? ਧੀਆਂ ਭੈਣਾਂ ਦਾ ਕੀ ਕਸੂਰ ਆ? ਇਹ ਸਾਲਾ ਮੰਦਬੁੱਧੀ ਚਵਲ ਬੰਦਾ ਹੈ, ਕਿੰਨਾ ਗੰਦ ਬਕਦਾ ਹੈਗਾ ਤੇ ਲੋਕਾਂ ਨੇ ਇਹਨੂੰ ਗੰਦ ਦੇ ਟੋਕਰੇ ਨੂੰ ਸਿਰ ਚੱਕਿਆ ਹੋਇਆ ਹੈ। ਤੇ ਮੈਂ ਇਸ ਨਸਲ ਜਿਹੇ ਨੂੰ ਕਹਿ ਦੇਵਾਂ ਵੀ ਬੰਦੇ ਦਾ ਪੁੱਤ ਬਣ ਜਾ, ਤੂੰ ਹਾਸੇ ਖੇਡੇ ਦੀਆਂ ਵੀਡੀਓ ਪਾਉਣੀਆਂ ਪਾਇਆ ਕਰ, ਠੀਕ ਆ। ਜਿਹੜੀਆਂ ਤੂੰ ਗਾਲਾਂ ਕੱਢਦਾ ਨਾ, ਜਿੱਦੇ ਟੱਕਰ ਗਿਆ ਤੇਰੇ ਜੂਤ ਫੇਰਾਂਗੇ। ਤੂੰ ਗਾਲਾਂ ਕੱਢਦਾ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਭੈਣਾਂ ਨੂੰ ਬਹੁਤ ਜ਼ਿਆਦੇ। ਵੀ ਤੂੰ ਮਜ਼ਾਕ ਕਰਨਾ, ਤੂੰ ਮਜ਼ਾਕ ਦਾ ਤੂੰ ਕਾਰਟੂਨ ਹੈਗਾ, ਠੀਕ ਆ, ਲੋਕ ਤੈਨੂੰ ਦੇਖ ਕੇ ਹੱਸਦੇ ਆ, ਠੀਕ ਆ, ਪਰ ਚਵਲ ਜਹਾਨ ਦਿਆ ਬੰਦਾ, ਤੂੰ ਗਾਲਾਂ ਇੰਨੀਆਂ ਗੰਦੀਆਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੇ ਜਿਹੜੇ ਆ ਚੈਨਲ ਤੇ ਇਹਨੂੰ ਪ੍ਰਮੋਟ ਕਰਦੇ ਆ, ਆ ਗੰਦ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਬੱਚਿਆਂ ਨੂੰ ਬੇਨਤੀ ਆ ਕਿ ਇਹਨੂੰ ਨਾ, ਠੀਕ ਆ, ਤੁਸੀਂ ਵੀਡੀਓ, ਤੁਹਾਡਾ ਕੋਈ ਪੇਜ ਚਲਾਇਆ ਹੋਇਆ, ਇਹਦੀ ਵਜ੍ਹਾ ਕਰਕੇ ਤੁਹਾਨੂੰ ਚਾਰ ਪੈਸੇ ਬਣਦੇ ਆ, ਉੱਥੋਂ ਤੱਕ ਸੀਮਿਤ ਰਹੋ। ਇਸ ਗੰਦ ਨੂੰ ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਨਾ ਕਢਾਓ ਇਸ ਕਤੀੜ ਤੋਂ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵੀਡੀਓ ਬਣਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ, ਪਰ ਇਸ ਕਤੀੜ ਤੋਂ ਸਾਰੇ ਸਮਾਜ ਨੂੰ, ਸਾਰੀ ਕੌਮ ਨੂੰ ਗਾਲਾਂ ਕੱਢਣ ਬਹਿੰਦਾ ਇਹ, ਐਡਾ ਗੰਦ ਬੰਦਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।